ਸਾਡੇ ਪ੍ਰੋਜੈਕਟ ਲਈ ਇਸ ਸ਼ਾਨਦਾਰ ਪ੍ਰਤੀਕਿਰਿਆ ਪ੍ਰੀਡੇਟਰ motorcycle ਹੈਲਮੇਟ ਨੂੰ ਪ੍ਰਾਪਤ ਕਰਨ ਲਈ ਬਟਨ ਦਬਾਓ। ਅਸੀਂ ਤਿੰਨ ਕੈਮਰਾ ਮਾਡਿਊਲਾਂ ਦੀ ਵਰਤੋਂ ਕਰਾਂਗੇ: ਇੱਕ ਸਟੈਂਡਰਡ ਰਾਸਬੇਰੀ ਪਾਈ 8 ਮੈਗਾਪਿਕਸਲ ਸੈਂਸਰ, ਸ਼ਾਰਟਵੇਵ ਇਨਫਰਾਰੈੱਡ ਲਾਈਟ ਲਈ ਇੱਕ ਇਨਫਰਾਰੈੱਡ ਫਿਲਟਰ ਲੈਸ ਸੈਂਸਰ ਅਤੇ ਗਰਮੀ ਦੇ ਦਸਤਖਤਾਂ ਲਈ ਇੱਕ ਫਲੇਅਰ ਲੈਪਟੌਨ 3.5 ਥਰਮਲ ਇਮੇਜਿੰਗ ਸੈਂਸਰ। ਅਸੀਂ ਇਹਨਾਂ ਕੈਮਰਿਆਂ ਨੂੰ NVIDIA Jetson Xavier NX ਦੀ ਵਰਤੋਂ ਕਰਕੇ ਜੋੜਾਂਗੇ, ਜੋ ਸਟੀਰੋਇਡ ਤੇ ਰਾਸਬੇਰੀ ਪਾਈ ਵਰਗਾ ਹੈ। ਅੰਤ ਵਿੱਚ, ਅਸੀਂ ਹੈਲਮੇਟ ਦੇ ਅੰਦਰ ਕੈਮਰਿਆਂ ਨੂੰ ਜ਼ੀਸ ਸਿਨੇਮਾਈਜ਼ਰ ਨਾਲ ਪ੍ਰਦਰਸ਼ਿਤ ਕਰਾਂਗੇ। ਇਹ ਪ੍ਰੋਜੈਕਟ ਯੂਟਾ ਵਾਂਗ ਵਧੀਆ ਹੋਵੇਗਾ।
Like one of the coolest projects.